ਹੈਲੋ ਦੋਸਤੋ, welcome back to my YouTube channel. ਮੈਂ ਮਨਦੀਪ ਲਸੋਈ, ਗੁਰਦੁਆਰਾ ਸ੍ਰੀ ਸੱਲੇਆਣਾ ਸਾਹਿਬ, ਪਾਤਸ਼ਾਹੀ ਪਹਿਲੀ ਅਤੇ ਛੇਵੀਂ ਲਸੋਈ। ਅੱਜ ਸਰੀਆ ਬੰਨ੍ਹਿਆ ਜਾ ਰਿਹਾ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦਿਓ ਜੀ। ਅੱਜ ਸਰੀਆ ਬੰਨ੍ਹਿਆ ਜਾ ਰਿਹਾ, ਸੈਟਰਿੰਗ ਹੋ ਗਈ ਸਾਰੀ। ਸਰੀਆ ਬੰਨ੍ਹਣ ਵਾਲੇ ਬੰਦੇ ਆਏ ਹੋਏ ਨੇ, ਅੱਜ ਸਰੀਆ ਬੰਨ੍ਹ ਰਹੇ ਨੇ ਜੀ, ਬੀਮ ਬਣਾ ਰਹੇ ਨੇ।